ਪੁੱਛ ਪੁੱਛ ਭੋਲੇ, ਪੁੱਛ।
ਬਾਹਰ ਖੋਲਣਾ ਕਿ ਕੰਧ ਤੇ?
ਪੈ ਜਾ, ਮੈਂ ਕਿ ਤੂੰ ਭੋਲਾ ਬਿਮਾਰ ਆ। ਪੈ ਜਾ, ਪੈ ਜਾ, ਪੈ ਜਾ, ਸਾਲਾ ਕੱਪੜੇ ਦਾ ਪੈ ਜਾ ਜਾ।
ਕੱਪੜਾ ਦੇ ਦੇ, ਕੱਪੜਾ ਦੇ ਦੇ ਮੇਰੇ ਤੇ
ਉਹ ਖੋਲ ਦੇ ਦਾ ਯਾਰ।
ਹਾਂ, ਨਾ ਇੱਥੇ ਲੜਾਈ ਹੋ ਜੂ ਸੁੱਖ, ਕਤਲ ਹੋ ਜਾਣਗੇ, ਵਗ ਜਾ ਬਈ।
ਉਹ ਚਰੀ ਚ ਦੇਖਣਾ, ਚਰੀ ਚ ਨਾ ਪਾਈ ਹੋਵੇ ਸਾਲਾ ਨੇ ਕਦੇ। ਹੁਣ ਭਾਈ ਇੱਥੇ ਵੀ ਡਰ ਹੀ ਜਾਂਦਾ ਨਾ ਭਾਈ ਪੱਕਾ ਜਿਹੜਾ ਢੋਲਾਂ ਢੋਲ ਕਹਿੰਦਾ ਨਾ, ਢੋਲ ਢੋਲ ਗੱਲ ਤੋਂ ਹੀ ਕਹਿੰਦਾ ਲਾਭ। ਇਹ ਭੋਲਾ ਜਿਹਾ ਹੋ ਰਿਹਾ ਇਹਦੇ ਨਾਲ ਰਲ ਕੇ। ਇਹਨਾਂ ਉੱਦੇ ਵੱਜ ਗਿਆ, ਮੈਂ ਤੁਹਾਡੇ ਘਰੋਂ ਢੂਹਾ। ਚੱਲ ਕਰਦੇ ਆ ਹੱਲ ਤਾਂ ਕੋਈ ਨਾ ਕੋਈ ਤਾਂ ਹੱਲ ਉਹਨਾਂ ਨੇ ਕਰੀ ਆ, ਕਿਤੇ ਨਾ ਕਿਤੇ ਪਾਈ ਆ। ਚੱਲ ਮੈਂ ਜਾਣ ਵਾਲੀ ਦੂਗੋ ਮੈਨੂੰ ਕਿਤੇ। ਚੱਲ ਦੇਖਦੇ ਆ, ਲੱਗ ਜੂ ਪਤਾ ਹੌਲੀ ਹੌਲੀ ਵੀ ਕਿੱਥੇ ਪਾਈ ਆ ਇਹਨਾਂ ਨੇ।
ਕਿਉਂ ਓਏ ਭੋਲੇ?
ਕਿਉਂ, ਕਿਵੇਂ ਬਾਈ?
ਕਿਵੇਂ ਆ ਗੱਡੀ?
ਠੀਕ ਹੈ, ਠੀਕ ਹੈ, ਤੂੰ ਸੁਣਾ।
ਤੇ ਉਹ ਅੱਠ ਦਿਨ ਹੋ ਗਏ।
ਚੱਕ ਤੀ ਰੇਸ਼ਮ ਤਾਂ ਖੜਾ ਤੀ ਕਿ ਸਾਰਾ ਕੁਝ ਕਰਿਆ ਪਿਆ ਤਿਆਰ, ਤੈਨੂੰ ਡਿੱਕੀ ਜਾਂਦਾ ਸੀ।
ਖੜ ਗਈ, ਖੜ ਗਈ ਸੀ?
ਹਾਂ।
ਸ਼ੀਸ਼ੀ ਚ ਤਾਂ ਨਹੀਂ ਕਰਦੀ?
ਨਾ ਨਾ।
ਕੱਚੀ ਤਾਂ ਨਹੀਂ ਚੜਾ?
ਨਹੀਂ ਨਹੀਂ, ਤੂੰ ਬੰਦ, ਤੂੰ ਦੇਖ ਚੱਲ ਕੇ।
ਨੁਕਸਾਨ ਹੋ ਜੂ ਭੋਲੇ, ਨੁਕਸਾਨ ਹੋ ਜੂ ਆਪਣਾ, ਕੱਚੀ ਘੱਟ ਨਿਕਲਦੀ ਆ, ਕਾਲੀ ਨਹੀਂ ਕਰਨੀ ਸੀ।
ਜਮਾ ਤਿਆਰੀ ਚ ਕਰਿਆ ਪਿਆ ਕੰਮ, ਤਿਆਰੀ ਚ ਤਿਆਰੀ ਚ ਕਰਿਆ ਕਰ ਤੁਰਿਆ ਬਾਈ।
ਚੱਲ ਮੈਨੂੰ ਦੇਖਣ ਦੇ ਭੋਲੇ, ਤੈਨੂੰ ਹਿਸਾਬ ਘੱਟ ਆ।
ਦੇਖ ਦੇਖ, ਅੱਜ ਅੱਜ ਦੇਖ ਕੈਮ ਕਰਿਆ ਪਿਆ ਨਾ ਕੰਮ, ਸਿੱਧੇ ਗਲਾਸ ਜੱਗ ਤੇਰੇ ਪਿਆਗਾ।
ਉਹ ਤੂੰ ਤਾਂ ਪਤਾ ਹੀ ਨੀ ਦਣਿਆ ਕਾਇਮ ਕਰਤਾ ਭੋਲੇ ਸਾਰੇ ਹੀ ਓਏ।
ਐਂ ਕੰਮ ਮੈਂ ਤੈਨੂੰ ਪਤਾ ਤਾਂ ਹੈਗਾ ਆਪਣੇ ਕੰਮ ਦਾ।
ਖੜ ਜਾ ਭੋਲੇ, ਮੈਨੂੰ ਚੈੱਕ ਕਰ ਲੈ। ਓਕੇ ਆ ਭੋਲੇ,
ਓਕੇ, ਹਵਾ ਪੈਣ ਤੋਂ ਹਾਲਾਤਾ ਤਾਇਆ ਹੈ ਹੈ।
ਕਾਲੀ ਕਰ ਗਿਆ ਭੋਲੇ, ਕਾਲੀ ਕਰ ਗਿਆ ਤੂੰ। ਹੋਰ ਚੱਲ ਬੈਠ ਭੋਲੇ, ਐ ਕਰ ਡੱਬੀ ਲਿਆ, ਚਲਾ ਦੇ, ਰੱਬ ਦਾ ਨਾਮ ਹੈ।
ਓਏ ਤਿਆਰੀ ਤਾਂ ਜਾਂਦੇ ਸੀ। ਹਾਂ। ਲੈਟਰ ਲਿਆਵਾਂ?
ਹਾਂ ਚਲਾ ਦੇ, ਵਾਹਿਗੁਰੂ ਭਲੀ ਕਰੂ।
ਬਸ ਠੀਕ ਹੈ।
ਹਾਂ ਕਰਤਾ ਕਾਲੀ ਗਿਆ, ਲਿਆ ਆ।
ਹਾਂ ਤਾਇਆ ਦਾ ਚੱਕਦੀ ਹੈ ਰੇਸ਼ਾ।
ਹਾਂ ਭੋਲੇ, ਤੂੰ ਲਾ ਸੀਖ, ਤੇਰੇ ਹੱਥ ਜਾਸਾ ਭੋਲੇ, ਤੇਰੇ ਹੱਥ ਜਾਸਾ, ਤੂੰ ਲਾ।
ਬੈਠ ਮੇਰੇ ਇੱਧਰ ਦੀ, ਇੱਧਰ ਬੈਠਾ, ਦੇਖ ਚਲਾ ਇਹਨੂੰ ਮੋੜ ਸਿੰਘ ਜਿਆਦਾ।
ਆਹਾ ਇਹ ਤਾਂ ਉੱਪਰ ਹੀ ਆ ਭੋਲੇ।
ਹਾਂ, ਉੱਪਰ ਹੀ ਆ, ਬਸ ਠੀਕ ਆ, ਥੱਲੇ ਦੇਖ ਲਾ, ਥੱਲੋਂ ਛੱਡਣ ਵਾਲਾ।
ਹਾਂ ਉੱਪਰ ਹੀ ਆ, ਦੂਰੋਂ ਮਾਰੀ ਭੋਲੇ, ਕਿਤੇ ਮਚਾ ਲੈ।
ਠੀਕ ਆ,
ਇਹ ਚੱਕ, ਆ ਜਾ ਭੋਲੇ, ਐ ਕਰੀ ਭੋਲੇ, ਉਰੇ ਆ,
ਚੱਕ ਚੱਲਣ ਦੇ ਮੈਂ। ਹਾਂਜੀ, ਮੰਜਾ ਜਿਹਾ ਨੇੜੇ ਕਰ ਲਾ।
ਨੇੜੇ ਹੀ ਆ ਬਸ।
ਹੈਂ, ਚੱਕ ਦੇਂਗੇ ਰੇਸ਼ਾ ਤੂੰ ਬਸ ਬਸ ਦੱਸੀ ਚੱਲੀ ਮੈਨੂੰ।
ਪਾਣੀ ਦਾ ਖਿਆਲ ਰੱਖੀ ਭੋਲੇ, ਐ ਮੇਰੇ ਚੁੱਕ ਜੀ ਪੈ ਰਹੀ ਆ, ਮੈਥੋਂ ਮੈਥੋਂ ਭੋਲੇ ਬਾਲਟੀਆਂ ਨਹੀਂ ਢੋਈਆਂ ਜਾਣੀਆਂ, ਬਸ ਤੂੰ ਪਾਣੀ ਦਾ ਖਿਆਲ ਰੱਖੀ।
ਬਸ ਠੀਕ ਆ, ਠੀਕ ਆ, ਚੱਲ ਪਿਆ ਕੰਮ ਤਾਂ ਬਸ
ਸਮੈਲ ਤਾਂ ਵਧੀਆ ਭੋਲੇ ਓਏ।
ਜਮਾ ਸਿਰਾ ਨਾ,
ਹੂੰ ਸਿਰਾ ਸਿਰਾ ਭੋਲੇ,
ਇੱਥੇ ਕੋਈ ਨਹੀਂ ਆਉਂਦਾ, ਨੋ ਟੈਨਸ਼ਨ ਆਪਣੇ ਘਰੇ।
ਭੋਲੇ ਉਰੇ ਆ, ਹੋਰ ਗੱਲ ਦੱਸਦਾ ਤੈਨੂੰ।
ਹਾਂ। ਹੂੰ ਹੂੰ ਦੱਸ।
ਦੇਖ, ਜਿਹੜਾ ਇਹ 'ਚ ਆਪਾਂ ਸਮਾਨ ਪਾਇਆ
ਹੂੰ
ਆਪਣੇ ਔਲੇ ਬੇੜੇ ਹਾਰੜਾ ਹੈਨਾ, ਇਹ ਆਮ ਬੰਦੇ ਨੂੰ ਦੇਣ ਵਾਲੀ ਨਹੀਂ ਭੋਲੇ ਹੈਗੀ।
ਹੂੰ ਹੂੰ ਆਪਾਂ ਦਿੰਦੇ ਹੀ ਨਹੀਂ ਹੈਗੇ ਤਾਇਆ, ਆਪਾਂ ਆਪਦੇ ਨਹੀਂ ਸਰਦਾ।
ਹੋਰ ਨਾ ਕਣੀਏ ਭੋਲੇ, ਊਂ ਤਾਂ ਬੋਤਲ ਜਾਊਗੀ ਦੋ ਸੌ ਨੂੰ ਆਪਣੀ, ਦੋ ਸੌ ਨੂੰ ਜਾਊ ਬੋਤਲ, ਜਾਵਾਂਗੇ ਘਾਟੇ 'ਚ।
ਹਾਂ। ਅੱਛਾ। ਹੂੰ। ਠੀਕ ਆ।
ਜਿਹੜੇ ਹਿਸਾਬ ਨਾਲ ਭੋਲੇ ਆਪਾਂ ਸਮਾਨ ਪਾਇਆ, ਆਪਾਂ ਜੇ ਪੈਕ ਕਰਾ ਦਈਏ ਗੁਠਲੀਆਂ ਜੀਆਂ ਸੌ ਸੌ ਐਮ ਐਲ ਦੀਆਂ, ਤਕੜੇ ਸੇਠਾਂ ਨਾਲ ਡੀਲ ਕਰੀਏ ਭੋਲੇ।
ਹੂੰ। ਹੂੰ। ਐ ਕਰ ਲਈ ਤਾਇਆ, ਜਿਵੇਂ ਤੇਰੀ ਮਰਜ਼ੀ ਆ।
ਹੁਣ ਬੋਤਲ ਹੁੰਦੀ ਆ ਭੋਲੇ ਸਾਢੇ ਸੱਤ ਸੌ ਐਮ ਐਲ, ਠੀਕ ਆ, ਆਪਾਂ ਦੇਣੀ ਆ ਸੌ ਐਮ ਐਲ, ਕਿੰਨੇ ਦੀ?
ਹੂੰ। ਹੂੰ। ਹੂੰ।
ਸੌ ਦੀ।
ਹੂੰ।
ਬੋਤਲ ਕਿੰਨੇ ਦੀ ਪੈਗੀ ਪਤਾ?
ਹੂੰ।
ਸੱਤ ਸੌ ਦੀ, ਸਾਢੇ ਸੱਤ ਸੌ ਦੀ ਜਾਊ ਪੈਕ ਕਰਕੇ।
ਫੇਰ ਤਾਇਆ। ਹੂੰ ਹੂੰ। ਬਸ।
ਜਿਵੇਂ ਕੰਪਨੀਆਂ ਨਹੀਂ ਬਾਹਰਲੀਆਂ ਕਰਦੀਆਂ।
ਹਾਂ ਹਾਂ, ਸਮਝ ਗਿਆ ਤੇਰੀ ਗੱਲ ਮੈਂ।
ਤੂੰ ਕਦੇ ਸਕੂਲ ਨਹੀਂ ਗਿਆ, ਤੈਨੂੰ ਸਮਝ ਘੱਟ ਆਉਂਦੀ ਆ ਭੋਲੇ।
ਮੈਂ ਗੱਲ ਤਾਂ ਸਮਝਦਾ ਤਾਇਆ।
ਮੈਂ ਪੜ੍ਹਿਆ, ਮੈਨੂੰ ਕੈਲਕੂਲੇਸ਼ਨ ਸਾਰਾ ਪਤਾ, ਕਿਵੇਂ ਬਿਜ਼ਨਸ ਇਹਦੇ ਨਾਲ ਆਪਾਂ ਖੜਾ ਕਰ ਸਕਦੇ ਆ।
ਠੀਕ ਆ, ਠੀਕ ਆ। ਠੀਕ ਆ, ਠੀਕ ਆ।
ਮੰਨ ਲਾ ਜੇ ਉਹਨਾਂ ਨੂੰ ਪਸੰਦ ਆ ਗਿਆ ਆਪਣਾ, ਇਹ ਇੱਕ ਬ੍ਰਾਂਡ ਬਣ ਜੂ ਭੋਲੇ ਇੰਡੀਆ 'ਚ।
ਠੀਕ ਆ ਤਾਇਆ।
ਫਿਰ ਆਪਾਂ ਐ ਥੋੜੀ ਮੱਥਾ ਮਾਰਿਆ ਕਰਾਂਗੇ। ਜਦੋਂ ਆਪਣਾ ਬ੍ਰਾਂਡ ਚੱਲ ਗਿਆ, ਫਿਰ ਆਪਾਂ ਫੈਕਟਰੀ ਲਾ ਲਾਂਗੇ ਵੱਡੀ, ਸਰਕਾਰ ਤੋਂ ਮਨਜ਼ੂਰੀ ਲੈ ਕੇ।
ਹੂੰ। ਹਾਂ। ਠੀਕ ਆ, ਠੀਕ ਆ।
ਫਿਰ ਲਾਈਟ ਤੇ ਮਸ਼ੀਨਾਂ ਸ਼ਰਾਬ ਤਿਆਰ ਕਰਿਆ ਕਰਨਗੀਆਂ, ਮਤਲਬ ਲਾਖੋਂ ਲੀਟਰ, ਲਾਖੋਂ ਲੀਟਰ ਜਾਇਆ ਕਰਨਗੇ।
ਠੀਕ ਆ। ਹਾਂ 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 ਹਾਂ। ਚੱਲ ਤੂੰ ਇੱਧਰ ਨਾ ਬਾਲਾ ਦੇ ਜੇ ਗੱਡੀ।
ਤੂੰ ਦੇਖ ਹੱਥ ਲਾ ਕੇ ਭੁੱਲੇ, ਖੜ ਜਾ, ਹਜੇ ਤਾਂ ਕੋਸਾ ਜਿਹਾ ਹੋਇਆ ਭੁੱਲੇ।
ਹਾਂ। ਐਲੇ ਇਹ ਪਹਿਲੀ ਬੋਤਲ ਕਿਸੇ ਨੂੰ ਨਹੀਂ ਦੇਣੀ।
ਇੱਧਰ ਦੇਖ, ਇਹ ਆਪਾਂ ਰੱਖਾਂਗੇ ਭੁੱਲੇ।
ਹਾਂ, ਤੱਤੀ ਤੱਤੀ ਤੇ ਚਲਾ ਦਿਆਂਗੇ ਕੰਮ ਆਪਾਂ ਤਾਂ। ਫੇਰ ਇਸ ਰੋਜ਼ ਫਿਰ ਡਰ ਟੁੱਕਰ ਜਿਹਾ ਲੱਗਣੋਂ ਹਟ ਜੂਗਾ।
ਚੱਲ ਪਈ ਭੁੱਲੇ ਓਏ, ਚਮਕਾ ਚਮਕਾ ਜਿਹਾ ਚੱਲ ਪਈ,
ਚੱਲ ਪਈ, ਆਉਣ ਲੱਗੀ। ਚੱਲ ਚੱਲ ਚੱਲ, ਠੀਕ ਆ।
ਚਮਕਾ ਚਮਕਾ ਜਿਹਾ ਚੱਲ ਪਈ ਭੁੱਲੇ।
ਠੀਕ ਆ, ਠੀਕ ਆ। ਪਾਣੀ ਦੱਸ ਦੀ ਮੈਨੂੰ ਪਾਵਾਂ?
ਕੁੰਡਾ ਲਾਇਆ ਸੀ ਭੁੱਲੇ ਓਏ?
ਨਾ ਭੁੱਲਿਆ ਆਹੋ ਤਾਇਆ ਯਾਰ, ਮੈਂ ਤਾਂ ਭੁੱਲ ਗਿਆ।
ਉਹ ਪੈਰ ਚਾਲ ਜੀ, ਪੈਰ ਚਾਲ ਜੀ, ਖੜ ਜਾ ਭੁੱਲੇ, ਖੜ ਜਾ, ਗਰਮ ਹੋ ਜਾਣ ਦੇ ਭੁੱਲੇ।
ਪਾਣੀ ਪਾ ਦੇ ਥੋੜਾ ਜਿਹਾ ਹੁਣ।
ਪੈਰ ਚਾਲ ਜੀ ਹੱਥ ਸੁਣ ਕੇ ਆਈ। ਕੁੰਡਾ ਲਾ ਕੇ ਆ ਭੋਲੇ, ਕੁੰਡਾ ਲਾ ਕੇ ਆ।
ਤਾਇਆ ਕਣੀਆਂ ਆ ਗਈਆਂ ਓਏ। ਕਣੀਆਂ ਆ ਗਈਆਂ ਤਾਇਆ, ਹੁਣ ਤਾਂ ਕੋਈ ਆਉਂਦਾ ਹੀ ਨਹੀਂ।
ਰੱਬ ਖੁਸ਼ ਹੋਇਆ ਭੋਲੇ ਆਪਣੇ ਤੇ, ਰੱਬ ਖੁਸ਼ ਹੋਇਆ ਮੀਂਹ ਪਾਇਆ।
ਕਣੀਆਂ। ਤਾਇਆ ਮੈਂ ਬਾਹਰ ਤਾਂ ਲਾਇਆ ਆ।
ਲਾਤਾ ਭੋਲੇ? ਲੈ ਐਂ ਕਰ ਭੋਲੇ ਓਏ, ਉਰੇ ਆ ਭੋਲੇ, ਇਹ ਥੋੜੀ ਜਿਹੀ ਗਾਈ ਤੇ ਕੱਢ ਕੇ ਨਾ ਠੰਡੀ ਕਰ ਲਈਏ।
ਹਾਂ ਹਾਂ। ਖੂੰ ਜੀ ਤਾਂ ਹੁੰਦੀ ਆ ਹੁਣ ਹਨਾ। ਹਾਂ। ਤੇ ਚੱਲ ਪਿਆ ਤਾਇਆ।
ਆ ਫੜੀ ਪਾਈਪ ਗਰਮ ਆ ਭੋਲੇ, ਫੜੀ ਮਾੜੀ ਜੀ, ਮੇਰਾ ਹੱਥ ਉੱਠ ਖੜਦਾ। ਆ ਫੜੀ, ਖੜ ਜਾ, ਖੜ ਜਾ ਭੋਲੇ, ਖੜ ਜਾ।
ਤਾਂ ਚੱਕ ਲਓ।
ਇਹ ਇਹ ਚੋਂ ਇੰਨੀ ਕੁ ਕੱਢ ਲੈਨੇ ਆ, ਪਹਿਲੇ ਤੋੜਦੀ ਆ ਭੋਲੇ। ਖੜ ਜਾ ਭੋਲੇ, ਫੋਨ ਮੈਨੂੰ ਲੱਗਦਾ ਘਰੋਂ ਆ ਗਿਆ। ਹੈਲੋ, ਹਾਂ ਛਰਾ, ਮੈਂ ਤਾਂ ਛਰਾ ਮੈਡੀਕਲ ਤੇ ਗਿਆ ਭੋਲੇ ਨਾਲ ਦਵਾਈ ਲੈਣ, ਖੰਘ ਜੀ ਹੋ ਰਹੀ ਸੀ। ਹਾਂ ਛਰਾ, ਅਸੀਂ ਆ ਜਾਂਗੇ ਘੰਟੇ ਤੱਕ। ਹਾਂ, ਫੇਰ ਕਿਹੜੇ ਨੇ ਲਾਤਾ ਵਿੱਚ ਵਿੱਚ ਹੀ ਲਾਈ ਜਾਂਦੇ ਆ ਲੋਕ।
ਉਹ ਨਾ ਤਾਇਆ ਕੋਈ ਲੋਕੇਸ਼ਨ ਚੱਕ ਲੈ ਆਪਣੀ, ਤੂੰ ਫੋਨ ਹੀ ਨਾ ਚੱਕ ਹੁਣ ਕਿਸੇ ਦਾ।
ਉਹ ਖਰਚਾ ਖਰਚਾ ਬੰਦ ਕਰ ਲੈਨੇ ਆ ਭੋਲੇ, ਓਏ ਬੰਦ ਕਰ ਲੈਨੇ।
ਹਾਂ। ਆਹੋ, ਮਰਵਾ ਦੇ ਕਿਤੇ।
ਘਰੇ ਤਾਂ ਮੈਂ ਕਹਿਤਾ ਦਵਾਈ ਲੈਣ ਗਏ ਆ।
ਤੂੰ ਤਾਂ ਕੰਧੋਂ ਦੀ ਟੱਪ ਜਾਏਗਾ ਉਹਦੀ।
ਖਰਚਾ ਭੋਲੇ, ਖਰਚਾ ਬੰਦ ਹੀ ਕਰ ਲੈਨੇ ਆ ਭੋਲੇ।
ਹਾਂ
ਤੇ ਹੁਣ ਐਂ ਕਰ ਭੋਲੇ,
ਹਾਂ, ਚੱਲ ਠੰਡਾ ਜਿਹਾ ਹੋ ਗਿਆ।
ਇਹਨੂੰ ਹੋ ਜਾਣ ਦੇ ਠੰਡੀ। ਖਰਚਾ ਖਰਚਾ ਭੋਲੇ, ਕਾਲਜਾ ਫੂਕ ਦੂ।
ਹੂੰ। ਠ- ਠੰਡਾ ਪਾਣੀ ਪਾ ਲਾ ਤਾਇਆ।
ਤੇਜ ਆ।
ਤਰਜੇ ਤੇ ਰੱਬ ਨੂੰ ਠੰਡਾ ਪਾਣੀ ਪਾ ਲਾ ਵਿੱਚ।
ਉਹ ਕੱਚ ਖਾਦਾ ਵੀ ਨਹੀਂ ਭੋਲੇ, ਖਰਚਾ।
ਖਾ ਲਾਂਗੇ ਕੋਈ, ਪ- ਪੱਟ ਲਾਂਗੇ ਗੰਢਾ ਇੱਥੋਂ, ਚੌਲਾ ਚੱਬ ਲਾਂਗੇ ਕੋਈ।
ਕੋਈ ਗੱਲ ਕੋਈ ਗੱਲ ਨਹੀਂ ਭੋਲੇ, ਖਰਚਾ ਠਰ ਜਾਣ ਦੇ।
ਪਾਣੀ ਦੇਖ ਲਈ ਤਾਇਆ, ਦੱਸ ਦੀ ਮੈਨੂੰ।
ਪਾਣੀ ਤਾਂ ਬਦਲਤਾ ਸੀ ਭੋਲੇ, ਬਦਲਤਾ ਸੀ, ਵਿੱਚ ਦੀ ਬਦਲਤਾ ਸੀ,
ਹੂੰ, ਬਸ ਠੀਕ ਹੈ ਤਾਇਆ, ਬਸ ਠੀਕ ਹੈ, ਠੀਕ ਹੈ।
ਟੈਨਸ਼ਨ ਨਾ ਲਈ।
ਟੈਨਸ਼ਨ ਤਾਂ ਨਹੀਂ ਤਾਇਆ ਮੈਂ ਲੈਂਦਾ।
ਹੂੰ ਡੀਲ ਕਰਾਂਗੇ ਵੱਡੇ, ਮਤਲਬ ਵੱਡੇ ਵਧੀਆ ਚੰਗੇ ਬੰਦਿਆਂ ਨਾਲ ਡੀਲ ਕਰਾਂਗੇ।
ਹੂੰ, ਤੈਨੂੰ ਪਤਾ। ਠੀਕ ਆ, ਬਸ ਪਤਾ ਲੱਗ ਜੂ ਕੰਮ ਤਾਂ ਗਲਤ ਤੋਰਿਆ ਆਪਾਂ ਨੇ ਵੈਸੇ ਤਾਂ ਇਹ।
ਗਲਤ ਕਿਵੇਂ
ਹੋਰ ਬਾਬਾ ਕਿੱਡਾ ਰਿਸਕ ਚੱਕਿਆ ਤਾਇਆ, ਰਿਸਕ ਤਾਂ ਦੇ ਕਿੱਡਾ ਲੈਤਾ ਆਪਾਂ ਨੇ। ਪਤਾ ਸਮਝਦਾ ਗੱਲ ਤੂੰ, ਆਂਢੀ ਗੁਆਂਢੀ ਹੁਣ ਦੇਖਦੇ ਨੇ,
ਭੋਲੇ? ਜੇ ਜ਼ਿੰਦਗੀ 'ਚ ਕੁਛ ਕਰਨਾ ਰਿਸਕ ਤਾਂ ਲੈਣੇ ਪੈਣਗੇ,
ਸਮੈਲ ਸੜਕ ਤੱਕ ਜਾਂਦੀ ਹੋਣੀ।
ਨਹੀਂ ਆਮ ਲੋਕਾਂ ਵਾਂਗੂ ਮਰ ਜਾਂਗੇ ਭੋਲੇ, ਫੈਕਟਰੀਆਂ ਨਹੀਂ ਚੱਲਣੀਆਂ ਜੇ ਰਿਸਕ ਤੋਂ ਡਰੀ ਗਏ ਭੋਲੇ।
ਮਰ ਤਾਂ ਜਾਵਾਂਗੇ ਤਾਇਆ, ਕਿਤੇ ਤਾਇਆ ਜਾਲੀਆਂ ਵਿੱਚ ਦੀ ਝਾਕੀ ਜਾਈਏ, ਸੜਕ ਤੱਕ ਸਮੈਲ ਜਾਂਦੀ ਆ।
ਮੈਂ ਤੈਨੂੰ ਹੋਰ ਦੱਸਦਾ ਭੋਲੇ, ਪਹਿਲਾਂ ਮੈਂ ਹੋਰ ਬੰਦੇ ਨਾਲ ਚਲਾਇਆ ਸੀ ਕੰਮ ਇਹ, ਉਹ ਆਪ ਹੀ ਪਿੱਛੇ ਹਟ ਗਿਆ।
ਹਾਂ ਹਾਂ, ਅੱਛਾ ਅੱਛਾ।
ਕਹਿੰਦਾ ਇੱਜ਼ਤ ਨਹੀਂ ਹੈਗੀ ਇਹ ਕੰਮ 'ਚ।
ਹੂੰ।
ਮੈਂ ਕਿਹਾ ਇੱਜ਼ਤ ਕੀ ਢੂਹੀ ਚ ਲੈਣੀ ਆ, ਪੈਸਾ ਤਾਂ ਕੋਈ ਦਿੰਦਾ ਨਹੀਂ, ਧਾਰਾ ਨਹੀਂ ਦਿੰਦਾ ਭਾਈ ਅੱਜ ਕੱਲ।
ਆਹੋ ਸਹੀ ਗੱਲ ਆ, ਇੱਜ਼ਤ ਜਿੱਤੇ ਪੱਲੇ ਰਹਿ ਜੂ।
ਪੈਸਾ ਹੋਊ ਭੋਲੇ ਸਾਰਾ ਕੁਛ ਆਜੂ, ਇੱਜ਼ਤ ਆਜੂ, ਰਿਸ਼ਤੇਦਾਰ ਆ ਜਾਣਗੇ, ਯਾਰ ਦੋਸਤ ਆ ਜਾਣਗੇ ਭੋਲੇ।
ਸਹੀ ਗੱਲ ਆ ਤਾਇਆ, ਰਿਸ਼ਤੇਦਾਰ ਵੀ ਬੁਲਾਉਣੋਂ ਹਟ ਜਾਂਦੇ ਆ ਤਾਇਆ।
ਇਹ ਜ਼ਮਾਨਾ ਪਹਿਲਾਂ ਸੀ ਭੋਲੇ ਇੱਜ਼ਤ ਵਾਲਾ, ਹੁਣ ਤਾਂ ਸਹੀ ਗੱਲ ਆ ਭੋਲੇ।
ਹਾਂ, ਅਗਲਾ ਕਹਿੰਦਾ ਮਲੰਗ ਨੇ ਤਾਂ ਹੈਂ।
ਹੁਣ ਹੁਣ ਭੋਲੇ ਪੈਸੇ ਵਾਲਾ ਜ਼ਮਾਨਾ ਆ।
ਬਸ ਬਸ ਸਹੀ ਗੱਲ ਆ।
ਪਹਿਲਾਂ ਸੀ ਲੋਕ ਜਿਹੜੇ ਊਂ ਮੋਹ ਪਿਆਰ ਕਰਦੇ ਸੀ, ਹੁਣ ਤਾਂ ਭੋਲੇ ਪੈਸੇ ਨਾਲ ਆ ਸਾਰਾ ਕੁਛ।
ਤਾਇਆ ਯਾਰ ਰਿਸ਼ਤੇਦਾਰ ਵੀ ਕਿੱਡੇ ਫੁੱਦੂ ਹੋ ਗਏ ਯਾਰ, ਹੋ ਗਏ ਨਾ।
ਕਿਵੇਂ ਭੋਲੇ?
ਆਪਾਂ ਕੋਲੇ ਕੁਛ ਨਹੀਂ, ਆਪਣੇ ਆਉਣਾ ਜਾਣਾ ਵੀ ਛੱਡ ਦਿੰਦੇ ਨੇ, ਕਹਿੰਦੇ ਨੇ ਤਾਂ ਮਲੰਗ ਨੇ।
ਉਹੀ ਤਾਂ ਗੱਲ ਆ ਭੋਲੇ।
ਹੈਂ,
ਫਿਰ ਦੇਖੀ ਉਹੀ ਕਹਿਣਗੇ ਭੋਲਾ ਸਾਡੇ ਚਾਚੇ ਦਾ ਮੁੰਡਾ, ਭੋਲਾ ਸਾਡੇ ਤਾਏ ਦਾ ਮੁੰਡਾ, ਭੂਆ ਦਾ ਮੁੰਡਾ, ਐਂ ਕਹਿਣਗੇ ਭੋਲੇ।
ਸਾਲੇ ਨੇ ਆਪਾਂ ਇਹਨੂੰ ਦੇਣੇ ਹੋਣ। ਹਾਂ ਹਾਂ ਹਾਂ, ਫਿਰ ਤਾਂ ਜੱਫੀਆਂ ਪਾਉਣਗੇ ਉਸੇ ਭੋਲੇ ਨੂੰ।
ਜਦੋਂ ਤੇਰੀਆਂ ਫੈਕਟਰੀਆਂ ਲੱਗ ਗਈਆਂ, ਸਿੱਧੀ ਗੱਲ ਹੋ ਗਈ ਤੇਰੀ ਮਤਲਬ। ਫਿਰ ਤਾਂ ਕਹਿਣਗੇ ਦੋ ਪੈਕਟ ਫ੍ਰੀ ਦੇ ਜੋ ਤੁਹਾਡੇ ਬ੍ਰਾਂਡ ਦੇ, ਬ੍ਰਾਂਡ ਚੱਲ ਗਿਆ ਜਦੋਂ ਆਪਣਾ ਇਹ ਦੁਨੀਆ ਤੇ।
ਹਾਂ ਹਾਂ, ਪਹਿਲਾਂ ਭੋਲਾ ਮਲੰਗਾ ਹੈਂ, ਹਾਂ, ਫੇਰ ਭੋਲੇ ਨੂੰ ਜੱਫੀਆਂ ਪਾਉਣਗੇ, ਭੋਲਾ ਵਧੀਆ ਵਧੀਆ ਬੰਦਾ ਕਹਿਣਗੇ।
ਹਾਂ, ਐਂ ਹੁੰਦਾ, ਐਂ ਹੁੰਦਾ ਭੋਲੇ, ਐਂ ਹੁੰਦਾ। ਇਹ ਨਵਾਂ ਦਸਤੂਰ ਨਹੀਂ ਭੋਲੇ।
ਦੱਸ।
ਉਹ ਨਹੀਂ ਕਹਿੰਦਾ ਹੁੰਦਾ ਭੋਲੇ ਕਲਾਕਾਰ ਜਾਂ ਹਰਜੀਤ ਹਰਮਨ, ਮੈਂ ਉਹਦਾ ਫੈਨ ਆ।
ਹੂੰ ਹੂੰ
ਕਹਿੰਦਾ ਉਹ ਬਦਲੇ ਹਵਾ ਦਾ ਰੁੱਖ ਦੇਖ ਕੇ ਉਹਨਾਂ ਦਾ ਕਸੂਰ ਨਾ ਕੋਈ, ਇਹ ਤਾਂ ਭੋਲਿਆ ਇਦਾਂ ਹੀ ਹੁੰਦੀ ਆਈ ਆ, ਨਵਾਂ ਦਸਤੂਰ ਨਾ।
ਹੂੰ ਨਾ ਨਾ, ਸਹੀ ਗੱਲ ਆ ਤਾਇਆ, ਸਹੀ ਗੱਲ।
ਅੱਜ ਬਾਰੀਆਂ ਵੀ ਉਹਨਾਂ ਬੰਦ ਕੀਤੀਆਂ ਜੋ ਰੱਖਦੇ ਸੀ ਬੂਹੇ ਖੋਲ ਕੇ।
ਹੂੰ। ਐਂ ਤਾਂ ਤਾਇਆ ਚੰਗੇ ਮੰਦੇ ਦਿਨ ਚੱਲਦੇ ਰਹਿੰਦੇ ਆ।
ਤੂੰ ਮੇਰੀ ਗੱਲ ਸੁਣ ਭੋਲੇ, ਤੂੰ ਮੇਰੀ ਗੱਲ ਅੱਧ ਵਿਚਾਲੇ ਨਾ ਕੱਟ ਭੋਲੇ, ਗੱਲ ਸੁਣ ਪੂਰੀ, ਸ਼ੇਅਰ ਸੁਣੇ ਇਹ ਗਾਣਾ।
ਠੀਕ ਹੈ ਤਾਇਆ, ਸੁਣਾ ਸੁਣਾ। ਹੂੰ।
ਕਹਿੰਦਾ ਅੱਜ ਬਾਰੀਆਂ ਵੀ ਉਹਨਾਂ ਬੰਦ ਕੀਤੀਆਂ ਜੋ ਰੱਖਦੇ ਸੀ ਬੂਹੇ ਖੋਲ ਕੇ, ਅੱਜ ਬਿਨਾਂ ਬੁਲਾਇਆਂ ਕੋਲੋਂ ਲੰਘੇ ਜੋ ਮਿਲਦੇ ਸੀ ਟੋਲ ਟੋਲ ਕੇ।
ਹੂੰ। ਹੂੰ।
ਤੂੰ ਦੇਖੀ ਭੋਲੇ ਜਦੋਂ ਬ੍ਰਾਂਡ ਚੱਲ ਗਿਆ।
ਠੀਕ ਹੈ, ਠੀਕ ਹੈ।
ਤੂੰ ਹੁਣ ਐ ਕਰ ਭੋਲੇ, ਖਰਚਾ ਤੂੰ ਲਾ ਭੋਲੇ, ਖਰਚਾ ਇਹ ਖਰਚਾ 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 ਇਹ ਖਰਚਾ ਤੂੰ ਲਾ ਭੋਲੇ, ਬੋਣੀ ਕਰ, ਚਿੱਟਾ ਕਰ ਦੇ ਭੋਲੇ, ਚਿੱਟਾ ਕਰ ਦੇ, ਵਾਧਾ ਕਰੂ।
ਦੇਖ ਬ੍ਰਾਂਡ ਦੇਖ ਆਪਣਾ। ਜੱਗ ਚ ਪਾ ਲਤਾ ਆ। ਮਿਲਟ ਪਿਆ। ਆਹ ਤਾਇਆ
ਕਿਆ ਭੋਲੇ, ਹਲਕ ਚੀਰਦੀ ਆ ਨਾ ਉਹ ਭੋਲੇ, ਜਾਂਦੀ ਆ ਮਿਰਚ ਦੇ ਤੀਰ ਵਾਂਗੂ ਅੰਦਰ।
ਪੁੱਛਣਾ ਗੱਲ ਕਰ, ਖਾਣ ਨੂੰ ਨਹੀਂ ਹੈਗਾ ਤਾਇਆ ਕੁਛ।
ਪਰ ਰਹਿਣ ਦੇ ਸ਼ੱਕ ਹੋ ਜੂ ਲੋਕਾਂ ਨੂੰ।
ਹੂੰ, ਆਪਾਂ ਅੰਦਰ ਹੀ ਦੇਖ ਲੈਂਦੇ ਹਾਂ, ਕੋਈ ਪਿਆ ਜੀ ਘੰਟਾ।
ਨੂਣ ਲਿਆਈ ਭੋਲੇ, ਬਾਹਰ ਜਾਏਗਾ ਸੁੱਕੀ ਚਾਹ ਖਾ ਲਈ ਭੋਲੇ, ਸਮੈਲ ਨਾ ਆ ਜੇ ਕਿਸੇ ਨੂੰ।
ਨੂੰ ਲਿਆਉਣਾ। ਬਾਹਰ ਆਪਾਂ ਜਾਂਦੇ ਨਹੀਂ ਤਾਇਆ, ਜਾਂਦੀ ਨਹੀਂ।
ਹੂੰ ਮੈਂ ਵੀ ਮੈਂ ਵੀ ਕਰ ਮੈਂ ਵੀ ਕਰ।
ਆਪਾਂ ਤਾਂ ਇੱਥੇ ਨੂਨ ਲਿਆਵਾਂਗੇ। ਚੱਕ ਤੇਰੇ ਚ।
ਕਿਆ
ਮੈਨੂੰ ਤਾਂ ਲੱਗਦਾ ਦੋ ਦੋ ਡੀ ਤੇ ਕਰ ਦੇਣਗੇ ਤਾਇਆ ਯਾਰ ਆਪਾਂ ਨੂੰ। ਬੜੀ ਗਰਮ ਆ ਨਾ ਤਾਇਆ ਓਏ।
ਆ ਕਿਆ ਬਾਤ ਆ ਭੋਲੇ ਓਏ, ਕਿਆ ਬਾਤ ਆ।
ਛਾਤੀ ਚੀਰਦੀ ਜਾਂਦੀ ਆ, ਛਾਤੀ ਚੀਰਦੀ।
ਚੱਲੂ ਭੋਲੇ ਬ੍ਰਾਂਡ ਚੱਲੂ, ਚੱਲੂ ਭੋਲੇ ਬ੍ਰਾਂਡ ਚੱਲੂ ਆਪਣਾ, ਚੱਲੂ ਬ੍ਰਾਂਡ।
ਚੱਲੂ। ਬਸ ਬਸ ਠੀਕ ਹੈ ਤਾਇਆ। ਆਪਾਂ ਨੇ ਗਲਤ ਕੰਮ ਨਹੀਂ ਕਰਨਾ, ਜਿਵੇਂ ਲੋਕ ਪਾਣੀ ਪਾ ਦਿੰਦੇ ਨੇ।
ਉਹ ਭੋਲੇ ਬਾਹਰ ਲਾਈ ਬੈਠਾ ਪਤੰਦਰ। ਉਹ ਭੋਲੇ ਕਮਾਲ ਆ ਯਾਰ, ਕਿੱਧਰ ਗਏ? ਉਹ ਭੋਲੇ ਬਾਹਰ ਖੋਲ। ਉਹ ਭੋਲੇ,
ਉਹ ਕਹਿਰਾ ਭਾਈ ਤੂੰ ਤਖਤੇ ਤੋੜਨੇ ਕੀਤੇ ਆ, ਕੀ ਬਿਮਾਰੀ ਆ ਤੈਨੂੰ?
ਉਹ ਤਾਂ ਲਾਭ ਤੂੰ ਉੱਧਰ ਕਿਵੇਂ? ਮੈਂ
ਉਹ ਤਾਂ ਭੋਲਾ ਬਿਮਾਰ ਸੀ ਭਾਈ, ਮੈਂ ਉਹਦੇ ਕੋਲੇ ਆਇਆ ਸੀ ਦਵਾਈ ਬੂਟੀ ਦੇਣ।
ਕਿਹਾ ਬਾਹਰ ਖੋਲੀ ਮਾੜਾ ਜਿਹਾ, ਕੰਮ ਆ ਮੈਨੂੰ ਭੋਲੇ ਤੱਕ।
ਨਾ ਭਾਈ ਅਸੀਂ ਨਹੀਂ ਖੋਲਦੇ ਸੁੱਖ, ਤੂੰ ਸਾਨੂੰ ਕਿਵੇਂ ਬੋਲਿਆ ਸੀ ਉਹਦੇ ਬਾਹਰ ਨਹੀਂ ਖੋਲਿਆ, ਅਸੀਂ ਵੀ ਨਹੀਂ ਖੋਲਦੇ, ਵਗ ਜਾ।
ਉਹ ਬਾਹਰ ਖੋਲ, ਕੰਮ ਆ ਮੈਨੂੰ। ਉਹ ਖੋਲ ਦਿੱਤਾ ਯਾਰ, ਕਮਾਲ ਕਰੀ ਜਾਂਦਾ।
ਜਦੋਂ ਤੂੰ ਨਹੀਂ ਖੋਲਿਆ ਭਾਈ ਤੈਂ ਸਾਡੀ ਇੱਜ਼ਤ ਨਹੀਂ ਰੱਖੀ, ਜਦ ਜਦੋਂ ਤੈਂ ਨਹੀਂ ਇੱਜ਼ਤ ਰੱਖੀ ਕਿਸੇ ਦਾ ਹੋਵੇ ਭਾਈ।
ਫਿਰ ਮੈਂ ਕਿਹੜਾ ਤੇਰੇ ਘਰੇ ਆ, ਲਾ- ਭੋਲੇ ਦਾ ਘਰ ਆ ਗਿਆ। ਉਹ ਬਾਹਰ ਖੋਲ ਦੇ ਯਾਰ।
ਮੇਰਾ ਘਰ ਭੋਲੇ ਦਾ ਘਰ ਇੱਕੋ ਹੀ ਗੱਲ ਆ, ਅਸੀਂ ਨਹੀਂ ਖੋਲਦੇ ਭਾਈ ਸੁੱਖ, ਅਸੀਂ ਨਹੀਂ ਖੋਲਦੇ ਸੁੱਖ।
ਉਹ ਤਾਂ ਖੋਲ ਦੇ ਬਾਹਰ।
ਰਾਜੀ ਰਹੇ ਗੁੱਸੇ ਰਹੇ ਤੂੰ ਜਾ ਸੁੱਖ। ਉਹਦੇ ਅਸੀਂ ਮਰਦੇ ਸੀ ਹਾੜੇ ਕੱਢਦੇ ਸੀ ਤੇਰੇ, ਵਗ ਜਾ।
ਕਮਾਲ ਆ ਯਾਰ, ਉਹ ਖੋਲ ਦੇ ਤਾਂ ਯਾਰ।
ਅਹ ਨਾ ਇੱਥੇ ਲੜਾਈ ਹੋ ਜੂ ਸੁੱਖ, ਕਤਲ ਹੋ ਜਾਣਗੇ, ਵਗ ਜਾ ਭਾਈ, ਵਗ ਜਾ, ਤੈਨੂੰ ਕਹਿਤਾ।
ਕਮਾਲ ਆ ਯਾਰ, ਕੋਈ ਨਾ ਕੋਈ ਗੜਬੜ ਤਾਂ ਲੱਗਦਾ, ਬਾਹਰ ਨਹੀਂ ਖੋਲਦਾ ਹੈਗਾ ਤਾਇਆ। ਸਮੈਲ ਜੀ ਮਰੀ ਜਾਂਦੀ ਹੈਗੀ, ਮੈਨੂੰ ਲੱਗਦਾ ਦਾਰੂ ਕੱਢੀ ਜਾਂਦੇ ਨੇ ਆ। ਕੋਈ ਗੱਲ ਨਹੀਂ ਤਾਇਆ, ਬਾਹਰ ਮੇਰੇ ਪ੍ਰੈਸ ਤੇ ਵੀ ਖੋਲਣਾ, ਰੁਕ ਤੂੰ ਵੀਹ ਮਿੰਟ, ਕਰਦਾ ਮੈਂ ਫੋਨ ਪੁਲਿਸ ਨੂੰ।